ਫਰੀਦਕੋਟ ਦਾ ਪਿੰਡ ਔਲਖ ਅਤੇ ਇੱਥੇ ਦੀ ਰਹਿਣ ਵਾਲੀ 45 ਸਾਲਾ ਸੁਖਪ੍ਰੀਤ ਕੌਰ ਪਿੰਡ ਦੇ ਹੀ ਮੁੰਡੇ, ਜਿਸ ਦਾ ਨਾਮ ਗੋਰਾ ਸਿੰਘ ਹੈ, ਉਸ ਦੇ ਨਾਲ ਇਸ ਦੇ ਸਬੰਧ ਕਾਇਮ ਹੋ ਗਏ। ਇਹਨਾਂ ਸਬੰਧਾਂ ਦੇ ਚਲਦੇ ਹੋਏ ਗੋਰਾ ਸਿੰਘ ਚਾਹੁੰਦਾ ਸੀ ਕਿ ਉਸ ਦੀ ਇਹ ਪ੍ਰੇਮਿਕਾ, ਜੋ ਕਿ ਵਿਆਹੀ ਹੋਈ ਸੀ, ਇਸ ਦਾ ਪਤੀ ਵਿਦੇਸ਼ ਦੇ ਵਿੱਚ ਸੀ ਅਤੇ ਇਹ ਤਿੰਨ ਬੱਚਿਆਂ ਦੀ ਮਾਂ ਵੀ ਸੀ। ਗੋਰਾ ਸਿੰਘ ਚਾਹੁੰਦਾ ਸੀ ਕਿ ਇਹ ਉਸ ਦੇ ਨਾਲ ਆ ਕੇ ਰਹੇ, ਉਸ ਦੇ ਘਰ ਦੇ ਵਿੱਚ ਰਹੇ, ਪਰ ਸੁਖਪ੍ਰੀਤ ਲਗਾਤਾਰ ਇਸ ਗੱਲ ਤੋਂ ਮਨਾ ਕਰ ਰਹੀ ਸੀ, ਜੋ ਕਿ ਇਸ ਦੀ ਹੀ ਪ੍ਰੇਮਿਕਾ ਸੀ। ਇਸੇ ਗੱਲ ਨੂੰ ਲੈ ਕੇ ਦੋਹਾਂ ਦੇ ਵਿਚਾਲੇ ਲੜਾਈ ਝਗੜਾ ਚੱਲ ਰਿਹਾ ਸੀ ਅਤੇ ਘਰ ਦੇ ਵਿੱਚ ਵੀ ਅਕਸਰ ਕਲੇਸ਼ ਰਹਿੰਦਾ ਸੀ, ਕਿਉਂਕਿ ਇਹਨਾਂ ਦੇ ਬੱਚੇ ਵੱਡੇ ਹੋ ਚੁੱਕੇ ਸੀ ਅਤੇ ਬੱਚਿਆਂ ਨੂੰ ਸਭ ਕੁਝ ਖਬਰ ਸੀ ਕਿ ਉਹਨਾਂ ਦੀ ਮਾਂ ਕੀ ਕੁਝ ਕਰ ਰਹੀ ਹੈ। ਪਰ ਬੀਤੇ ਦਿਨੀ ਗੋਰਾ ਸਿੰਘ ਸੁਖਪ੍ਰੀਤ ਉਹਨਾਂ ਦੇ ਘਰ ਜਾਂਦਾ ਹੈ ਅਤੇ ਉੱਥੇ ਜਾ ਕੇ ਆਖਦਾ ਹੈ ਕਿ ਉਹ ਉਸ ਦੇ ਨਾਲ ਰਹੇ, ਨਹੀਂ ਤਾਂ ਉਹ ਉਸ ਦੀ ਜਾਨ ਲੈ ਲਵੇਗਾ। ਇਸ ਨੂੰ ਧਮਕੀ ਸਮਝਿਆ ਗਿਆ ਸੀ ਅਤੇ ਨਾਲ ਹੀ ਪੁਲਿਸ ਦੇ ਕੋਲ ਸੂਚਨਾ ਦਿੱਤੀ ਗਈ ਕਿ ਇਸ ਤਰ੍ਹਾਂ ਦੀ ਧਮਕੀ ਪਿੰਡ ਦੇ ਹੀ ਬੰਦੇ ਦੇ ਵੱਲੋਂ ਔਰਤ ਨੂੰ ਅਤੇ ਉਸ ਦੇ ਪਰਿਵਾਰ ਨੂੰ ਦਿੱਤੀ ਗਈ ਹੈ। ਨਹੀਂ ਪਤਾ ਸੀ ਕਿ ਇਹ ਧਮਕੀ ਨੂੰ ਉਹ ਇੱਕੋ ਦਿਨ ਦੇ ਵਿੱਚ ਸੱਚ ਕਰ ਦਿਖਾਵੇਗਾ। ਅਗਲੇ ਹੀ ਦਿਨ ਆ ਕੇ ਗੋਰਾ ਸਿੰਘ ਦੇ ਵੱਲੋਂ ਸੁਖਪ੍ਰੀਤ ਦੀ, ਜਿਸ ਦੀ ਉਮਰ 45 ਸਾਲ ਦੀ ਸੀ, ਉਸ ਦੀ ਪ੍ਰੇਮਿਕਾ ਸੀ ਇਹ, ਉਸ ਦੀ ਜਾਨ ਲੈ ਲਈ ਗਈ, ਕਿਉਂਕਿ ਉਹ ਉਸ ਦੇ ਨਾਲ ਨਹੀਂ ਰਹਿ ਰਹੀ ਸੀ। ਇਸ ਤੋਂ ਬਾਅਦ ਪਿੰਡ ਵਾਲੇ ਦੱਸਦੇ ਨੇ ਕਿ ਕਿੰਜ ਸਭ ਕੁਝ ਵਾਪਰਿਆ ਸੀ। ਬੱਚੇ ਖੁਦ ਇਸ ਗੱਲ ਨੂੰ ਜਾਣਦੇ ਸੀ ਅਤੇ ਇਸ ਔਰਤ ਦਾ ਪਤੀ, ਜੋ ਕਿ ਵਿਦੇਸ਼ ਦੇ ਵਿੱਚ ਹੈ, ਉਸ ਨੂੰ ਹੁਣ ਤੱਕ ਯਕੀਨ ਨਹੀਂ ਆ ਪਾ ਰਿਹਾ ਕਿ ਉਸ ਦੇ ਘਰ ਤੋਂ ਬਾਹਰ ਜਾਣ ਦੇ ਪਿੱਛੋਂ ਘਰ ਦੇ ਵਿੱਚ ਇਹ ਕੁਝ ਵਾਪਰ ਗਿਆ।
ਅੱਛਾ ਜੀ। ਧਮਕੀਆਂ ਬਹੁਤ ਦਿੰਦਾ ਸੀ। ਕਹਿੰਦਾ ਸੀ, ਮੈਂ ਤੇ ਤੇਰੀ ਮੰਮੀ ਨੂੰ ਮਾਰ ਕੇ ਹੀ ਰਹਿਣਾ, ਜਿਵੇਂ ਮਰਜ਼ੀ ਮਾਰਾਂਗੇ। ਦੋ ਤਿੰਨ ਦਿਨ ਪਹਿਲਾਂ ਵੀ ਜੀ ਸਾਡੀ ਗਲੀ 'ਚ ਉਦੋਂ ਸਾਨੂੰ ਦੋਵਾਂ ਨੂੰ ਘੇਰ ਲਿਆ ਸੀਗਾ, ਮੇਰੀ ਭਾਬੀ ਨੂੰ ਤੇ ਮੈਨੂੰ। ਅਸੀਂ ਕਿਹਾ, ਕੀ ਗੱਲ, ਕਿਉਂ ਸਾਦਾ ਮੰਮੀ ਨੂੰ, ਕੀ ਕਰਾਉਣਾ? ਕਹਿੰਦਾ, ਬਸ ਮੈਂ ਮਾਰਨਾ ਹੀ ਆਉਂ। ਅੱਜ ਜਦੋਂ ਮੰਮੀ ਸਵੇਰ ਕੰਮ ਕਰਨ ਗਈ ਜੀ, ਉੱਥੇ ਜਿਨ੍ਹਾਂ ਦੇ ਕੰਮ ਕਰਨ ਗਈ, ਉਹਨਾਂ ਦੇ ਰਸਤੇ 'ਚ ਡਿੱਗੀ ਪਈ ਸੀਗੀ ਜੀ, ਕੈਪਚਾ ਕੁਪਚਾ ਮਾਰ ਕੇ ਉੱਥੇ ਭੱਜ ਗਿਆ, ਮੂੰਹ ਬੰਨਿਆ ਸੀ।
ਕੀ ਕਾਰਨ ਕੀ ਸੀਗਾ? ਕੋਈ ਪਤਾ ਲੱਗਿਆ, ਕੋਈ ਗੱਲਬਾਤ ਸੀਗੀ ਕੋਈ?
ਪਹਿਲਾਂ ਗੱਲਬਾਤ ਸੀਗੀ ਜੀ, ਪਰ ਜਦੋਂ ਹੁਣ ਵੀ ਉਹ ਘਰੇ ਰਹਿਣਾ ਚਾਹੁੰਦੀ ਸੀ, ਸਾਡੇ ਕੋਲ ਰਹਿੰਦੀ ਸੀਗੀ ਜੀ ਵਧੀਆ, ਤੇ ਫਿਰ ਉਦੋਂ ਵੀ ਉਹਨੂੰ ਬਲੈਕਮੇਲ ਕਰਦਾ ਸੀ। ਕਹਿੰਦਾ, ਜੇ ਤੂੰ ਨਹੀਂ ਰਹਿਣਾ, ਕੋਰਟ ਨਹੀਂ ਰਹਿਣਾ ਮੇਰੇ ਕੋਲ, ਮੈਂ ਤੈਨੂੰ ਮਾਰਨਾ ਹੀ ਆ।
ਤੇ ਉਹ ਸਾਨੂੰ ਧਮਕੀ ਦੇ ਕੇ ਗਿਆ ਸੀ ਸਾਡੇ ਬਾਰ ਵਿੱਚ। ਅਸੀਂ ਦੁਕਾਨ 'ਚ ਜਾਈ ਜਾਂਦੇ ਸੀਗੇ, ਮੈਨੂੰ ਕਹਿੰਦਾ, ਜਾਂ ਤਾਂ ਆਪਦੀ ਮੰਮੀ ਨੂੰ ਘੱਲ ਦੋ, ਨਹੀਂ ਮੈਂ ਤੁਹਾਡੇ ਸਾਰੇ ਪਰਿਵਾਰ ਨੂੰ ਮਾਰ ਦੂੰ ਜਾਂ।
ਤੇ ਜਣੀ ਵੀ ਉਹ ਕੰਮ ਕਰਨ ਗਏ, 6:30 ਵਜੇ ਦੀ ਗੱਲ ਹੈ ਜੀ। ਤੇ ਜਣੀ ਕੋਟਕਪੂਰੇ ਦਾ ਬੰਦਾ ਗੁਰਮੀਤ ਸਿੰਘ ਵੀ ਉਹ ਉਹਦੇ ਇੱਥੋਂ ਮਗਰ ਲੱਗ ਗਿਆ ਸਾਡੇ ਪਿੰਡੀ ਤੇ ਇੱਥੇ ਸੀਗਾ, ਤੇ ਜਦੋਂ ਗਿਆ ਉਹਨੇ ਕੈਚਾਂ ਨਾਲ ਬੇਰਹਿਮੀ ਨਾਲ ਉਹਦਾ ਕਤਲ ਕਰਤਾ ਤੇ ਸਾਨੂੰ ਇਨਸਾਫ ਚਾਹੀਦਾ ਜੀ।
ਤੇ ਗੱਲਬਾਤ ਹੋਈ, ਕੋਟਕਪੂਰੇ ਦਾ ਮੁੰਡਾ ਸੀਗਾ ਜੀ। ਸਾਰੀ ਰਾਤ ਦਾ ਸਾਡੇ ਇੱਥੇ ਸੌਦਾ ਕੇਂਦਰ ਹੈ ਜੀ, ਸੌਦਾ ਕੇਂਦਰ ਦੇ ਵਿੱਚ ਸਾਰੀ ਰਾਤ ਪਿਆ ਰਿਹਾ। ਤੜਕੇ ਸਾਡੀ ਨੂੰਹ ਰਾਣੀ ਜਾਣੀ ਕਿ ਮਤਲਬ ਦੁੱਧ ਲੈਣ ਗਈ, ਜ਼ਿਮੀਂਦਾਰਾਂ ਦੇ ਘਰੇ ਕੰਮ ਕਰਦੇ, ਤੇ ਦੁੱਧ ਲੈਣ ਗਈ ਤੇ ਜਾਣੀ ਕਿ ਮਤਲਬ ਸੌਦਾ ਕੇਂਦਰ ਦੇ ਵਿੱਚੋਂ ਨਿਕਲ ਕੇ ਮਗਰ ਲੱਗ ਗਿਆ ਜੀ। ਮਗਰ ਲੱਗਣ ਕਾਰਨ ਤੁਰਿਆ ਜਾਂਦਾ ਜੀ, ਮਗਰ ਮਗਰ ਤੁਰਿਆ ਜਾਂਦਾ ਜੀ, ਮੂਹਰੇ ਮੂਹਰੇ ਗੁੜੀਆ ਤੁਰੀ ਜਾਂਦੀ ਹੈ। ਜਾ ਕੇ ਜਾਣੀ ਕਿ ਮਤਲਬ ਵਿਚਾਲੇ ਸੱਥ ਦੇ ਉੱਤੇ ਸਾਡੇ ਜਿਨ੍ਹਾਂ ਦੇ ਘਰੇ ਕੰਮ ਕਰਦੀ ਹੈ ਕੁੜੀ, ਉਹਨਾਂ ਦੇ ਬਾਰਾਂ ਦੇ ਵਿੱਚ ਜਾ ਕੇ ਜਾਣੀ ਕਿ ਮਤਲਬ ਉਹਨੇ ਵਾਰ ਕਰਨੇ ਸ਼ੁਰੂ ਕਰਤੇ ਜੀ ਉਹਦੇ ਤੇ।
ਜਦ ਪੁਲਿਸ ਨੂੰ ਸੂਚਨਾ ਮਿਲੀ, ਫਿਰ ਸਾਰੇ ਆਪਣਾ ਇੰਸਪੈਕਟਰ ਸੀ ਰਜੇਸ਼ ਕੁਮਾਰ ਜੀ, ਫੋਰੈਂਸਿਕ ਟੀਮ, ਔਰ ਮੈਂ ਔਰ ਸੰਬੰਧਿਤ ਐਸਓ ਸਾਰੇ ਅਸੀਂ ਉੱਥੇ ਮੌਕੇ ਤੇ ਰਸ਼ ਕੀਤਾ। ਜਦ ਉੱਥੇ ਜਾ ਕੇ ਸਾਨੂੰ ਜਿਹੜਾ ਹੈਗਾ ਬਲੱਡ ਵਗੈਰਾ ਸਾਨੂੰ ਉਹ ਚੀਜ਼ਾਂ ਮਿਲੀਆਂ ਹੈਗੀਆਂ ਔਰ ਇਹਦੀ ਬੰਦੇ ਦੀ ਸ਼ਨਾਖਤ ਹੋ ਚੁੱਕੀ ਆ, ਕਾਰਵਾਈ ਚੱਲ ਰਹੀ ਹੈਗੀ ਆ, ਤਾਂ ਇਹਨੂੰ ਦੋਸ਼ੀ ਨੂੰ ਜਲਦੀ ਫੜ ਲਵਾਂਗੇ ਜੀ।